ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਅੱਜ ਆਪਣੀ ਟੀਮ ਨਾਲ ਸਿਵਲ ਸਰਜਨ ਦਫ਼ਤਰ ਵਿੱਚ ਨਵੀਂ ਬਣ ਰਹੀ ਡਰੱਗ ਇੰਸਪੈਕਟਰ ਦੀ ਇਮਾਰਤ ਦਾ ਦੌਰਾ ਕੀਤਾ ਅਤੇ ਇਸ ਮੌਕੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਕੁਤਾਹੀ ਠੇਕੇਦਾਰ ਜਾਂ ਕਰਮਚਾਰੀਆਂ ਵੱਲੋਂ ਨਾ ਵਰਤੀ ਜਾਵੇ, ਕਿਉਂਕਿ ਇਮਾਨਦਾਰੀ ਨਾਲ ਕੰਮ ਕਰਨ ਵਾਲੀ ਸਰਕਾਰ ਹੈ ਅਤੇ ਇਸੇ ਤਰ੍ਹਾਂ ਹੀ ਕੰਮ ਕਰਦੀ ਰਹੇਗੀ। ਉਹ ਰਾਜ ਦੇ ਵਿਕਾਸ ਲਈ ਆਮ ਆਦਮੀ ਪਾਰਟੀ ਦਿਨ ਰਾਤ ਕੰਮ ਕਰ ਰਹੀ ਹੈ। ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸੀਬਤ ਨਹੀਂ ਆਉਣ ਦਿੱਤੀ ਜਾਵੇਗੀ। ਇਸ ਵਾਸਤੇ ਬੋਲਦੇ ਹੋਏ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਕਿਹਾ ਕਿ ਜ਼ਿਲ੍ਹੇ ਨੂੰ ਨਸ਼ਾ ਮੁਕਤ ਬਣਾਉਣ ਲਈ ਇਹ ਇਮਾਰਤ ਬਣਾਈ ਜਾ ਰਹੀ ਹੈ, ਤਾਂ ਜੋ ਡਰੱਗ ਇੰਸਪੈਕਟਰ ਅਤੇ ਉਹਨਾਂ ਦੀ ਟੀਮ ਇੱਥੇ ਬੈਠ ਕੇ ਨਸ਼ਾ ਵੇਚਣ ਵਾਲਿਆਂ ਖਿਲਾਫ ਕੜੀ ਕਾਨੂੰਨੀ ਕਾਰਵਾਈ ਕਰ ਸਕਣ ਅਤੇ ਪੂਰੇ ਜ਼ਿਲ੍ਹੇ ਨੂੰ ਸੰਭਾਲਿਆ ਜਾ ਸਕੇ। ਅਤੇ ਕਿਹਾ ਗਿਆ ਕਿ ਮੈਡੀਕਲ ਨਸ਼ਾ ਵੇਚਣ ਵਾਲਿਆਂ ਨੂੰ ਵੀ ਸਖਤ ਚੇਤਾਵਨੀ ਦਿੱਤੀ ਜਾਂਦੀ ਹੈ, ਜੇਕਰ ਕੋਈ ਅਜਿਹਾ ਪਾਇਆ ਜਾਂਦਾ ਹੈ ਤਾਂ ਉਸ ਖਿਲਾਫ ਬਣਦੀ ਵਿਭਾਗੀਆ ਕੜੀ ਕਾਨੂੰਨੀ ਕਾਰਵਾਈ ਹੋਵੇਗੀ। ਇਸ ਮੌਕੇ ਬੋਲਦੇ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ
ਨਵੀਂ ਬਣ ਰਹੀ ਹਸਪੀਟਲ ਦੀ ਬਿਲਡਿੰਗ ਦਾ ਦੌਰਾ ਕਰਨ ਆਏ ਹੋ ਜੀ, ਕੀ ਬਣ ਰਿਹਾ ਤੇ ਕੀ ਚੀਜ਼ ਹੈ?
ਸਾਡੇ ਫਾਜ਼ਿਲਕਾ ਦੇ ਵਿੱਚ ਡਰੱਗ ਕੰਟਰੋਲ ਆਫਿਸ ਜਿਹਦੀ ਬੜੀ ਲੋੜ ਸੀਗੀ। ਤਕਰੀਬਨ 70 ਲੱਖ ਰੁਪਏ ਦੀ ਲਾਗਤ ਦੇ ਨਾਲ ਇਹਦਾ ਜਿਹੜਾ ਕੰਮ ਜਿਹੜਾ ਬਣ ਕੇ ਹੁਣ ਤਿਆਰ ਹੈ। ਥੋੜ੍ਹੇ ਦਿਨਾਂ ਦੇ ਵਿੱਚ ਸਾਰਾ ਕੰਮ ਪੂਰਾ ਹੋ ਜਾਏਗਾ। ਉਸ ਤੋਂ ਬਾਅਦ ਇਹ ਬਿਲਡਿੰਗ ਦੀ ਓਪਨਿੰਗ ਹੋਊਗੀ ਔਰ ਉਸ ਤੋਂ ਬਾਅਦ ਜਿਹੜੇ ਸਾਡੇ ਡਰੱਗ ਕੰਟਰੋਲ ਅਫਸਰ ਨੇ, ਜਿਹੜਾ ਸਟਾਫ ਹੈ, ਇੱਥੇ ਬੈਠਿਆ ਕਰੂਗਾ ਪ੍ਰੋਪਰ। ਔਰ ਨਸ਼ਿਆਂ ਦੇ ਖਿਲਾਫ ਜੋ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਮੁਹਿੰਮ ਚੱਲ ਰਹੀ ਹੈ, ਇਹ ਬੜਾ ਹੀ ਸਹਾਈ ਹੋਊਗਾ, ਕਿਉਂਕਿ ਜਿਹੜੇ ਅਫਸਰ ਇੱਥੇ ਬੈਠਣਗੇ, ਜੇ ਕੱਲ੍ਹ ਨੂੰ ਕੋਈ ਚੈਕਿੰਗ ਕਰਨੀ ਹੈ, ਕਿਸੇ ਤਰ੍ਹਾਂ ਦਾ ਵੀ ਕੋਈ ਸ਼ਿਕਾਇਤ ਆਉਂਦੀ ਹੈ, ਤਾਂ ਡਰੱਗ ਕੰਟਰੋਲ ਜਿਹੜੇ ਅਫਸਰ ਨੇ ਉਹਨਾਂ ਦੀ ਬੜੀ ਲੋੜ ਪੈਂਦੀ ਹੈ। ਤਾਂ ਉਹਨਾਂ ਦੇ ਬੈਠਣ ਲਈ ਜਗ੍ਹਾ ਨਹੀਂ ਸੀ ਤੇ ਉਹਨਾਂ ਦੇ ਬੈਠਣ ਲਈ ਜਿਹੜਾ ਇੱਕ ਆਫਿਸ ਹੈ, ਉਹ ਸਰਕਾਰ ਵੱਲੋਂ ਬਣਾ ਕੇ ਦਿੱਤਾ ਗਿਆ।
ਜਿਹੜੀ ਜਾਂਚ ਹੋਏਗੀ ਨਸ਼ਾ ਰੋਕੂ ਲਈ, ਇੱਕ ਮੈਡੀਕਲਾਂ ਦੀ ਕੀਤੀ ਜਾਏਗੀ ਜਾਂ
ਆਲ ਓਵਰ ਜਿੱਥੇ ਵੀ ਕੋਈ ਸ਼ਿਕਾਇਤ ਆਉਂਦੀ ਹੈ ਨਸ਼ੇ ਦੀ ਜਾਂ ਮੈਡੀਕਲ ਨੇ ਜਾਂ ਕੋਈ ਹੋਰ ਕਿਸੇ ਵੀ ਜਗ੍ਹਾ ਤੇ ਹੈ, ਤਾਂ ਉਹ ਸਾਰੀ ਜਿਹੜੀ ਜੋ ਵੀ ਵਿੱਚ ਨਸ਼ੇ ਜਿਹੜਾ ਵੀ ਆਉਂਦਾ ਹੈ, ਜਿਹੜੇ ਕਾਨੂੰਨ ਦੇ ਖਿਲਾਫ ਹੈ, ਉਹ ਸਾਰੀਆਂ ਜਿਹੜੀਆਂ ਚੈਕਿੰਗ।
ਸਰਕਾਰ ਵੱਲੋਂ ਅਕਸਰ ਇਹ ਉਪਰਾਲੇ ਕੀਤੇ ਜਾਂਦੇ ਨੇ, ਪਰ ਫਿਰ ਵੀ ਕੁਝ ਮੈਡੀਕਲ ਨਸ਼ਾ ਵੇਚਣ ਵਾਲੇ ਇਹ ਕੰਮ ਕਰ ਰਹੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਚੇਤਾਵਨੀ ਦਿਓ?
ਦੇਖੋ, ਤੁਸੀਂ ਪਿੱਛੇ ਵੀ ਦੇਖਿਆ ਹੈ, ਤਕਰੀਬਨ ਮੇਰੇ ਖਿਆਲ ਜੋ ਮੇਰੇ ਦੱਸਿਆ ਸੀਗਾ ਐਸਐਸਪੀ ਸਾਹਿਬ ਨੇ, 1.5 ਲੱਖ ਤੋਂ ਜ਼ਿਆਦਾ ਜਿਹੜੀਆਂ ਨਸ਼ੀਲੀਆਂ ਗੋਲੀਆਂ, ਕੈਪਸੂਲ ਫੜੇ ਨੇ। ਬੜੀ ਵੱਡੀ ਰਿਕਵਰੀ ਕੀਤੀ ਗਈ ਹੈ ਜਿਹੜੀ ਸਾਡੀ ਫਾਜ਼ਿਲਕਾ ਪੁਲਿਸ ਵੱਲੋਂ। ਸਾਡੀ ਜਿਹੜੀ ਪੁਲਿਸ ਹੈ, ਬਹੁਤ ਹੀ ਚੰਗਾ ਕੰਮ ਕਰ ਰਹੀ ਹੈ। ਜਿਹੜੇ ਸਾਡਾ ਟੀਮ ਹੈ, ਡਰੱਗ ਕੰਟਰੋਲ ਅਫਸਰ ਹੈ, ਸਾਡੇ ਡਾਕਟਰਸ ਨੇ, ਬਹੁਤ ਹੀ ਚੰਗਾ ਕੰਮ ਕਰ ਰਹੀ ਹੈ ਇਸ ਤਰ੍ਹਾਂ ਦੇ ਨਸ਼ੇ ਨੂੰ ਰੋਕਣ ਲਈ। ਔਰ ਸਮੇਂ-ਸਮੇਂ ਤੇ ਚੈਕਿੰਗ ਵੀ ਕੀਤੀ ਜਾਂਦੀ ਹੈ। ਕਿਤੇ ਕੋਈ ਸ਼ਿਕਾਇਤ ਆਉਂਦੀ ਹੈ ਤਾਂ ਉਹ ਜਾ ਕੇ ਜਾਂਚ ਕੀਤੀ ਜਾਂਦੀ ਹੈ। ਜੇ ਕੋਈ ਗਲਤ ਪਾਇਆ ਜਾਂਦਾ, ਨਾਲ ਦੀ ਨਾਲ ਉਹਤੇ ਕਾਰਵਾਈ ਕੀਤੀ ਜਾਂਦੀ ਹੈ।
ਕੀ ਆਪ ਪਾਰਟੀ ਦੇ ਵਰਕਰ ਵੀ ਨਸ਼ਾ ਰੋਕੂ ਮੁਹਿੰਮ ਦਾ ਹਿੱਸਾ ਬਣਨ?
ਦੇਖੋ, ਸਾਰੇ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਕੋਈ ਆਗੂ ਸਾਹਿਬਾਨ ਨੇ ਜਾਂ ਆਮ ਲੋਕ ਨੇ, ਸਾਰੇ ਹੀ ਇਸ ਮੁਹਿੰਮ ਦੇ ਵਿੱਚ ਸ਼ਾਮਲ ਨੇ। ਇਹ ਜਿਹੜੀ ਨਸ਼ਿਆਂ ਦੇ ਖਿਲਾਫ ਹੈ, ਕਿਤੇ ਵੀ ਸਾਨੂੰ ਕਿਸੇ ਨੂੰ ਵੀ ਕੋਈ ਪਤਾ ਲੱਗਦਾ ਤਾਂ ਨਾਲ ਦੀ ਨਾਲ ਉਸ ਤੇ ਕਾਰਵਾਈ ਕਰਵਾਈ ਜਾਂਦੀ ਹੈ।
Thank you.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।